Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome, Sat Sri ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤਾਂ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਦੱਸੋ, ਕੋਈ ਇੰਪਰੂਵਮੈਂਟ ਹੋਈ?
ਥਿੰਦ ਸਾਹਿਬ, ਇਹ ਗੱਲ ਤਾਂ ਵੈਸੇ ਨਿਰਾਸ਼ਾਜਨਕ ਆ, ਕੋਈ ਇੰਪਰੂਵਮੈਂਟ ਨਹੀਂ ਹੋਈ। ਅੱਜ ਡਾਕਟਰਾਂ ਦੇ ਵੱਲੋਂ ਸ਼ਾਮੀ 4 ਵਜੇ ਦੇ ਕਰੀਬ ਕਰੀਬ ਨਵੇਂ ਸਿਰੇ ਤੋਂ ਬੁਲੇਟਿਨ ਜਾਰੀ ਕੀਤਾ ਗਿਆ। ਉਹਦੇ ਵਿੱਚ ਵੀ ਇਹ ਗੱਲ ਕਹੀ ਗਈ ਆ ਕਿ ਬਿਲਕੁਲ ਪਹਿਲਾਂ ਵਾਲੀ ਸਥਿਤੀ ਆ ਤੇ ਆਕਸੀਜਨ ਬੋਡੀ ਦੇ ਵਿੱਚ ਨਹੀਂ ਜਾ ਰਹੀ ਮੁਕੰਮਲ, ਤੇ ਬ੍ਰੇਨ ਬਿਲਕੁਲ ਨਹੀਂ ਕੰਮ ਕਰ ਰਿਹਾ, ਤੇ ਰੀੜ੍ਹ ਦੀ ਹੱਡੀ ਤੇ ਸੱਟ ਹੋਣ ਦੇ ਕਰਕੇ ਤੇ ਜਿਹੜੇ ਬਾਕੀ ਅੰਗ ਪੈਰ ਆ ਤੇ ਉਹ ਵੀ ਕਮਜ਼ੋਰ ਹੁੰਦੇ ਜਾ ਰਹੇ ਆ। ਸੋ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਵੀ ਫਰਕ ਨਹੀਂ ਆ, ਫਿਲਹਾਲ ਜਾਣਕਾਰੀ ਇਹ ਆ। ਬਾਕੀ ਕੋਈ ਚਮਤਕਾਰ ਹੋ ਜੇ, ਅਸੀਂ ਇਸ ਗੱਲ ਦੀ ਅਰਦਾਸ ਕਰਦੇ ਆ, ਪਰ ਇੰਨੀ ਗੱਲ ਜ਼ਰੂਰ ਆ ਜੀ ਕਿ ਇਸ ਵੇਲੇ ਡਾਕਟਰੀ ਤੌਰ ਦੇ ਉੱਤੇ ਕਿਹਾ ਜਾ ਸਕਦਾ ਜੀ ਕਿ ਉਹਨਾਂ ਨੇ ਕਿਹਾ ਵੀ ਇਹ ਲੰਮੇ ਸਮੇਂ ਵਾਸਤੇ ਵੀ ਰਾਜਵੀਰ ਜਵੰਦਾ ਨੂੰ ਵੈਂਟੀਲੇਟਰ ਦੇ ਉੱਤੇ ਰੱਖਣਾ ਪੈ ਸਕਦਾ ਹੈ। ਪਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਅਰਦਾਸਾਂ ਕਰ ਰਹੇ ਆ, ਸ਼ਾਇਦ ਕੋਈ ਚਮਤਕਾਰ ਹੋ ਜੇ। ਮੈਂ ਵੀ ਕਰਦਾ, ਬਾਕੀ ਭੈਣਾਂ ਵੀਰ ਵੀ ਦੁਨੀਆ ਭਰ ਦੇ ਵਿੱਚ ਵਸਦੇ ਕਰ ਰਹੇ ਆ। ਮੈਨੂੰ ਇਹ ਬੜੀ ਹੈਰਾਨੀ ਹੋਈ ਜੀ, ਲੰਘੇ ਕੱਲ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਨਾ ਤੇ ਜਿਹੜੇ ਹੈਗੇ ਨੇ ਹਿੰਦੂ ਭਾਈਚਾਰੇ ਦੇ ਲੋਕ, ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਉਹਨਾਂ ਨੇ ਮੰਦਰਾਂ ਦੇ ਵਿੱਚ ਹਵਨ ਕੀਤੇ ਆ। ਤੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਆ, ਉਹਨਾਂ ਨੇ ਮਸਜਿਦ ਦੇ ਵਿੱਚ ਜਾ ਕੇ ਨਮਾਜ਼ ਪੜ੍ਹੀ ਆ। ਹਿੰਦੂ ਭਾਈਚਾਰਾ ਮੰਦਰਾਂ 'ਚ ਜਾ ਰਿਹਾ, ਸਿੱਖ ਭਾਈਚਾਰਾ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾ ਰਿਹਾ। ਸੋ ਇਸ ਤਰੀਕੇ ਦੇ ਵੇਰਵੇ ਆ, ਪਰ ਸਭ ਕੁਝ ਚੰਗਾ ਹੋਵੇ, ਸਭ ਕੁਝ ਠੀਕ ਹੋਵੇ, ਇਹ ਵੀ ਅਸੀਂ ਕਾਮਨਾ ਕਰਦੇ ਹਾਂ।
ਤੇ ਬਾਕੀ ਪਠਾਨ ਮਾਜਰਾ ਦਾ ਕੋਈ ਉੱਗ ਸੁੱਗ ਨਹੀਂ ਮਿਲੀ ਜੀ, ਕੀ ਹੋਇਆ ਉਹਦੇ ਕੇਸ ਦੇ ਵਿੱਚ ਹੁਣ?
ਨਹੀਂ ਜੀ, ਹਾਲੇ ਤੱਕ ਤਾਂ ਇਹ ਜਾਣਕਾਰੀ ਮਿਲੀ ਹੈ ਜੀ ਕਿ ਅੱਜ ਜਿਹੜੇ ਪਠਾਨ ਮਾਜਰਾ ਨੇ, ਹਰਮੀਤ ਸਿੰਘ ਪਠਾਨ ਮਾਜਰਾ, ਪਟਿਆਲਾ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਇਹਨਾਂ ਦੀ ਅਗਾਊਂ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਹੋਈ ਹੈ। ਦੋਵਾਂ ਧਿਰਾਂ ਦੇ ਵੱਲੋਂ ਬਹਿਸ ਕੀਤੀ ਗਈ ਆ, ਖੂਬ ਬਹਿਸ ਹੋਈ ਆ। ਦੋਵਾਂ ਧਿਰਾਂ ਦੀ ਬਹਿਸ ਦੇ ਵਿੱਚੋਂ ਸਿੱਟਾ ਜਿਹੜਾ ਉਹ ਅੱਜ ਤੱਕ ਕੋਈ ਨਹੀਂ ਨਿਕਲਿਆ, ਕਿਉਂਕਿ ਅੱਜ ਪਠਾਨ ਮਾਜਰਾ ਦੇ ਵਕੀਲ ਤੇ ਉਧਰੋਂ ਸਰਕਾਰੀ ਪੱਖ ਦੇ ਵਕੀਲ ਆ ਜਿਹੜੇ, ਇਹਨਾਂ ਦੀ 2.5 ਤੋਂ ਲੈ ਕੇ 2.75 ਘੰਟੇ ਤੱਕ ਬਹਿਸ ਹੋਈ ਆ ਤੇ ਉਹਦੇ ਲਈ ਫਿਰ ਫੈਸਲਾ ਅੱਗੇ ਪਾ ਦਿੱਤਾ ਗਿਆ ਜੀ। ਇਹ ਜਿਹੜਾ ਫੈਸਲਾ ਜ਼ਮਾਨਤ ਮਿਲਣੀ ਹੈ ਜਾਂ ਨਹੀਂ ਮਿਲਣੀ, ਇਹ ਅਗਲੀ ਤਰੀਕ ਦੇ ਉੱਤੇ ਤੈਅ ਹੋਊਗਾ। ਮਤਲਬ ਇਹ ਜੀ ਕਿ ਪਠਾਨ ਮਾਜਰਾ ਜਿੱਥੇ ਵੀ ਲੁੱਕ ਕੇ ਬੈਠਾ, ਉਹਨੂੰ ਫਿਲਹਾਲ ਉੱਥੇ ਹੀ ਬਹਿਣਾ ਪਊਗਾ। ਤੇ ਜੇ ਅੱਜ ਮੰਨ ਲਓ ਜ਼ਮਾਨਤ ਮਿਲ ਜਾਂਦੀ, ਉਹਨੂੰ ਬਾਹਰ ਆਉਣ ਦਾ ਮੌਕਾ ਮਿਲ ਜਾਣਾ ਸੀ, ਪਰ ਫਿਲਹਾਲ ਇਹ ਗੱਲ ਨਹੀਂ ਆ। ਦੂਜੀ ਗੱਲ ਇਹ ਜੀ ਕਿ ਪਠਾਨ ਮਾਜਰਾ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜੇਕਰ ਮੇਰੀ ਘਰਵਾਲੀ ਦਾ ਕੋਈ ਨੁਕਸਾਨ ਹੋ ਗਿਆ, ਜੇਕਰ ਉਹਦੀ ਜ਼ਿੰਦਗੀ ਦਾ ਨੁਕਸਾਨ ਹੋ ਗਿਆ, ਤਾਂ ਇਹਦੇ ਲਈ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੋਊਗੀ, ਕਿਉਂਕਿ ਉਹਦੀ ਘਰਵਾਲੀ ਦੀ ਵੀ ਵੀਡੀਓ ਸਾਹਮਣੇ ਆਈ ਆ, ਉਹ ਕਈ ਤਰ੍ਹਾਂ ਦੇ ਰੋਗਾਂ ਤੋਂ ਪੀੜਤ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਵੇਲੇ ਬਹੁਤ ਮੁਸ਼ਕਿਲ ਹਾਲਾਤ ਦੇ ਵਿੱਚ ਆ, ਜੇਕਰ ਕਿਸੇ ਨੂੰ ਮੇਰਾ ਯਕੀਨ ਨਹੀਂ ਆਉਂਦਾ ਤਾਂ ਤੁਸੀਂ ਜਾ ਕੇ ਡਾਕਟਰਾਂ ਦੇ ਨਾਲ ਸੰਪਰਕ ਕਰ ਲਓ ਵੀ ਕਿਹੜੇ-ਕਿਹੜੇ ਹਸਪੀਟਲ ਦੇ ਵਿੱਚੋਂ ਮੇਰੀ ਦਵਾਈ ਚੱਲਦੀ ਹੈ ਜੀ।
ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿਹੜਾ ਖੁਲਾਸਾ ਕੀਤਾ, ਉਹਦੇ ਬਾਰੇ ਦੱਸੋ। ਹੁਣ ਖੁਲਾਸਾ ਕਰਨ ਦੀ ਕੋਈ ਪੁਸਤਕ ਲਿਖੀ ਉਹਨਾਂ ਨੇ ਕੋਈ?
ਨਹੀਂ ਜੀ, ਮੈਂ ਤਾਂ ਨਾ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਇਹ ਸਾਡੇ ਦੇਸ਼ ਦੇ ਨਾ ਰਾਜਨੀਤਿਕ ਲੋਕਾਂ ਦਾ ਵੱਡਾ ਹਿੱਸਾ ਇਹੋ ਜਿਹਾ ਜਿਹੜਾ ਕਿ ਕਈ ਦਹਾਕਿਆਂ ਬਾਅਦ ਪੁਰਾਣੀ ਗੱਲ ਕਰਦਾ ਹੁੰਦਾ, ਜਿਵੇਂ ਕਿ ਅੱਜ ਕੈਪਟਨ ਸਾਹਿਬ ਨੇ ਕੀਤੀ ਆ। ਕੈਪਟਨ ਸਾਹਿਬ ਗਏ ਸੀਗੇ ਜੀ ਅੱਜ ਦਿੱਲੀ ਦੇ ਇੰਡੀਆ ਇੰਟਰਨੈਸ਼ਨਲ ਸੈਂਟਰ ਦੇ ਵਿੱਚ ਸੀਨੀਅਰ ਪੱਤਰਕਾਰ ਤੇ ਲੇਖਕ ਹਰਿੰਦਰ ਬਵੇਜਾ ਦੀ ਨਵੀਂ ਕਿਤਾਬ ਦੇ ਇੱਕ ਸਮਾਗਮ ਦੇ ਮੌਕੇ ਇਹਦੀ ਘੁੰਡ ਚੁਕਾਈ ਦਾ ਪ੍ਰੋਗਰਾਮ ਸੀਗਾ। ਕੈਪਟਨ ਨੇ ਇੱਥੇ ਕਿੱਸਾ ਸੁਣਾਇਆ, ਕਹਿੰਦੇ ਜੀ 1980 ਦੇ ਦਹਾਕੇ ਦੇ ਵਿੱਚ ਰਾਜੀਵ ਗਾਂਧੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲਣਾ ਚਾਹੁੰਦੇ ਸੀ। ਉਸ ਵੇਲੇ ਪੰਜਾਬ ਅਸ਼ਾਂਤੀ ਦੇ ਦੌਰ ਦੇ ਵਿੱਚੋਂ ਲੰਘ ਰਿਹਾ ਸੀ। ਖੁਦ ਰਾਜੀਵ ਗਾਂਧੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਸੀ ਵੀ ਤੂੰ ਮੀਟਿੰਗ ਕਰਾਉਣੀ ਹੈ ਸਾਡੀ। ਕੈਪਟਨ ਨੇ ਕਿਹਾ ਜੀ ਕਿ 2 ਵਾਰ ਮੈਂ ਕੋਸ਼ਿਸ਼ ਵੀ ਕੀਤੀ, ਪਰ ਇੰਦਰਾ ਗਾਂਧੀ ਦੇ ਇਨਕਾਰ ਕਰਨ ਕਰਕੇ ਤੇ ਹਮਲੇ ਦੇ ਸ਼ੱਕ ਦੀ ਵਜ੍ਹਾ ਦੇ ਕਰਕੇ ਆਖਰੀ ਸਮੇਂ ਤੱਕ ਇਹ ਮੁਲਾਕਾਤ ਨਹੀਂ ਹੋ ਸਕੀ, ਇਹ ਮੁਲਾਕਾਤ ਰੱਦ ਕਰ ਦਿੱਤੀ ਗਈ ਆ। ਫਿਰ ਕੈਪਟਨ ਨੇ ਇਹ ਵੀ ਗੱਲ ਕਹੀ ਆ ਵੀ ਮੈਂ ਇਕਲੌਤਾ ਇਹੋ ਜਿਹਾ ਬੰਦਾ ਹੋਊਂਗਾ ਜਿਹੜਾ ਭਿੰਡਰਾਂ ਵਾਲਿਆਂ ਦੇ ਬਿਸਤਰੇ ਦੇ ਉੱਤੇ ਵੀ ਸੌਂ ਗਿਆ ਸੀ।
ਇਹ ਗੱਲ ਤੱਥ ਹੈ ਕਿ ਮਿਲੇ ਸੀ ਉਹਨਾਂ ਨੂੰ?
ਹਾਂ ਦੇਖੋ ਜੀ, ਇਹਨਾਂ ਨੇ ਇਹ ਗੱਲ ਜਿਹੜੀ ਕਹੀ ਆ, ਮਤਲਬ ਮਿਲੇ ਵੀ ਆ, ਮਤਲਬ ਬਿਸਤਰੇ ਤੇ ਸੁੱਤੇ ਵੀ ਆ ਜੇਕਰ, ਤੇ ਫਿਰ ਮਿਲੇ ਵੀ ਆ। ਤੇ ਇਹਨਾਂ ਨੇ ਇੱਕ ਗੱਲ ਕਹੀ ਹੈ ਜੀ ਕਿ ਮੇਰੀ ਡਿਊਟੀ ਲਾਈ ਗਈ ਸੀਗੀ ਵੀ ਭਾਈ ਮੀਟਿੰਗ ਦੇ ਲਈ ਤੂੰ ਸਾਰੇ ਪ੍ਰਬੰਧ ਕਰ, ਪਰ ਉਹ ਕਹਿੰਦੇ ਜੀ ਕਿ ਪੰਜਾਬ ਪੁਲਿਸ ਦੇ ਉਦੋਂ ਦੇ SSP Simranjeet Singh ਮਾਨ ਨੂੰ ਪੁੱਛਿਆ, ਜੋ ਮੇਰੇ ਬਹੁਤ ਕਰੀਬੀ ਸੀਗੇ, ਤੇ ਸਾਰੀ ਗੱਲ ਸੈਟਿੰਗ ਹੋ ਗਈ ਸੀ। ਇੰਦਰਾ ਗਾਂਧੀ ਨੇ ਗੱਲ ਕੀਤੀ ਮੀਟਿੰਗ ਰੱਦ ਕਰ ਦਿਓ। ਮੀਟਿੰਗ ਰੱਦ ਹੋਣ ਦੇ ਉੱਤੇ ਸੰਤ ਭਿੰਡਰਾਂ ਵਾਲੇ ਕਹਿੰਦੇ ਵੀ ਨਾਰਾਜ਼ ਵੀ ਹੋ ਗਏ ਸੀਗੇ, ਤੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਮੈਂ ਸਾਰੀ ਗੱਲ ਦੱਸ ਕੇ ਤੇ ਸ਼ਾਂਤ ਕੀਤਾ। 3 ਹਫ਼ਤੇ ਬਾਅਦ ਰਾਜੀਵ ਗਾਂਧੀ ਨੇ ਫਿਰ ਮੁਲਾਕਾਤ ਦਾ ਪ੍ਰਬੰਧ ਕਰਨ ਦੇ ਲਈ ਕਿਹਾ, ਪਰ ਫਿਰ ਇਹ ਮੁਲਾਕਾਤ ਰੱਦ ਕਰ ਦਿੱਤੀ ਗਈ। ਤੇ ਉਹਨਾਂ ਨੇ ਇਸ ਤਰੀਕੇ ਦੇ ਅੱਜ ਕਿੱਸੇ ਸੁਣਾਏ ਜੀ।
ਤੇ ਬਾਕੀ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਦੇ ਕਿਹੜੇ ਹਿੱਸੇ ਚੋਂ ਫੇਰ ਇਲੈਕਸ਼ਨ ਲੜਨਾ ਚਾਹੁੰਦੇ ਆ?
ਨਵਜੋਤ ਕੌਰ ਸਿੱਧੂ ਨੇ ਅੱਜ ਇਹ ਗੱਲ ਕਹੀ ਹੈ, ਉਹ ਕਹਿੰਦੇ ਜੀ ਕਿ ਮੈਂ ਇਸ ਵੇਲੇ ਨਾ ਚੋਣ ਲੜਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਤੇ ਉਹ ਕਹਿੰਦੇ ਜੀ ਕਿ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਤੇ ਨਾਲ ਇਹਨਾਂ ਨੇ ਵੀ ਗੱਲ ਕਹੀ ਹੈ ਜੀ ਕਿ ਲੋਕ ਵੀ ਇਹ ਚਾਹੁੰਦੇ ਆ ਕਿ ਮੈਂ ਭਾਈ ਇੱਕ ਵਾਰੀ ਫਿਰ ਸੇਵਾ ਦੇ ਵਿੱਚ ਆਵਾਂ। ਨਵਜੋਤ ਕੌਰ ਸਿੱਧੂ ਅੱਜ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਆਗੂਆਂ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਇਹਨਾਂ ਨੇ ਕਿਹਾ ਜੀ ਕਿ ਅੰਮ੍ਰਿਤਸਰ ਈਸਟ ਸੀਟ ਤੋਂ ਮੈਂ ਚੋਣ ਲੜਨ ਦੀ ਦਾਅਵੇਦਾਰੀ ਪੇਸ਼ ਕਰਦੀ ਹਾਂ। ਮੈਂ ਪਹਿਲਾਂ ਵੀ ਸੇਵਾ ਕਰਦੀ ਰਹੀ ਹਾਂ ਤੇ ਮੈਂ ਹੁਣ ਵੀ ਸੇਵਾ ਕਰਨਾ ਚਾਹੁੰਦੀ ਹਾਂ, ਤੇ ਮੈਨੂੰ ਜੇਕਰ ਟਿਕਟ ਮਿਲਦੀ ਹੈ, ਪਾਰਟੀ ਦਿੰਦੀ ਹੈ ਟਿਕਟ, ਤਾਂ ਮੈਂ ਬਿਲਕੁਲ ਚੋਣ ਲੜਨ ਵਾਸਤੇ ਤਿਆਰ ਬਰ ਤਿਆਰ ਹਾਂ।
ਉਹ ਕਾਂਗਰਸ ਪਾਰਟੀ ਤੋਂ ਲੜਨਾ ਚਾਹੁੰਦੇ?
ਬਿਲਕੁਲ ਜੀ ਬਿਲਕੁਲ, ਕਾਂਗਰਸ ਦੀ ਹੀ ਮੀਟਿੰਗ ਸੀ, ਕਾਂਗਰਸ ਤੋਂ ਹੀ ਲੜਨਾ ਚਾਹੁੰਦੇ।
ਬਾਕੀ ਫਿਰੋਜ਼ਪੁਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਕਿੰਨੇ ਲੋਕਾਂ ਦੀ ਮੌਤ ਹੋ ਗਈ ਜੀ?
ਇੱਥੇ ਜੀ 3 ਜਣਿਆਂ ਦੀ ਮੌਤ ਹੋਈ ਹੈ। ਲੱਖੋ ਕੇ ਬਹਿਰਾਮ ਪਿੰਡ ਦਾ ਨਾਂ, ਜਿਹੜੀ ਥਾਂ ਤੇ ਇਹ ਮੌਤ ਹੋਈ ਆ। ਬੜਾ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ। ਇਹ ਸੂਬੇ ਦੀ ਸਰਕਾਰ ਨੂੰ ਵੀ ਲੋਕ ਸਵਾਲ ਕਰ ਰਹੇ ਵੀ ਯੁੱਧ ਨਸ਼ਾ ਵਿਰੁੱਧ ਦਾ ਕੀ ਬਣਿਆ, ਪਰ ਲੋਕਾਂ ਨੂੰ ਵੀ ਚਾਹੀਦਾ ਜੀ ਕਿ ਆਪ ਵੀ ਨਸ਼ਾ ਨਾ ਕਰਨ। ਮੈਡੀਕਲ ਨਸ਼ਿਆਂ ਦੇ ਕਰਕੇ ਵੀ ਲੋਕ ਝੰਬੇ ਪਏ ਆ। ਰਣਜੀਤ ਸਿੰਘ ਤੇ ਮਹਿਲ ਸਿੰਘ ਦੋਵਾਂ ਦੀ ਉਮਰ 30-30 ਸਾਲ ਹੈ ਤੇ ਰਾਜਨ ਸਿੰਘ ਦੀ ਉਮਰ 20 ਸਾਲ ਹੈ। ਇਹਨਾਂ ਤਿੰਨਾਂ ਦੀ ਮੌਤ ਹੋਈ ਆ ਓਵਰਡੋਜ਼ ਦੇ ਕਰਕੇ। ਲੱਖੋ ਕੇ ਬਹਿਰਾਮ ਪਿੰਡ ਆ ਜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਇਹ ਤਿੰਨੇ ਮੁੰਡਿਆਂ ਦੀ ਮੌਤ ਤੋਂ ਬਾਅਦ ਲਾਸ਼ਾਂ ਜਿਹੜੀਆਂ ਉਹ ਹਾਈਵੇ ਤੇ ਰੱਖ ਕੇ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਨੂੰ ਅੱਜ ਜਾਮ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਪੁਲਿਸ ਆਈ ਤੇ ਉਹਨਾਂ ਨੇ ਬੜੇ ਸਮਝਾ ਬੁਝਾ ਕੇ ਤੇ ਰਾਹ ਖੁਲਵਾਇਆ। ਤੇ ਇਹ ਵੀ ਪਤਾ ਲੱਗਾ ਜੀ ਕਿ 2 ਦਿਨ ਪਹਿਲਾਂ ਇਸੇ ਪਿੰਡ ਦੇ ਇੱਕ ਹੋਰ ਮੁੰਡੇ ਦੀ ਓਵਰਡੋਜ਼ ਨਾਲ ਮੌਤ ਹੋਈ ਸੀ। ਅੱਜ ਉਹਦੇ ਫੁੱਲ ਚੁਗੇ ਆ ਤੇ 3 ਹੋਰਾਂ ਦੀ ਮੌਤ ਹੋਈ ਹੈ ਜੀ।
ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ 1984 ਦੇ ਜਿਹੜਾ ਕਤਲੇਆਮ ਸੀ ਉਹਦੇ ਬਾਰੇ ਕੀ ਗੱਲ ਕੀਤੀ ਹੈ?
ਦੇਖੋ, ਪ੍ਰਧਾਨ ਮੰਤਰੀ ਮੋਦੀ ਸਾਹਿਬ ਆ ਜਿਹੜੇ ਜੀ ਉਹ ਅੱਜ RSS ਦੇ 100ਵੇਂ ਵਰ੍ਹੇਗੰਢ ਦੇ ਸਮਾਗਮ ਤੇ ਗਏ ਸੀਗੇ। ਉਹਨਾਂ ਨੇ ਇੱਥੇ ਗੱਲ ਕਹੀ ਹੈ ਕਿ ਜਦੋਂ ਸਿੱਖ ਕਤਲੇਆਮ ਹੋਇਆ ਉਸ ਵੇਲੇ ਬਹੁਤ ਸਾਰੇ ਸਿੱਖਾਂ ਦੀ ਜਾਨ ਬਚਾਉਣ ਦੇ ਵਿੱਚ RSS ਦਾ ਵੀ ਯੋਗਦਾਨ ਆ। RSS ਦੇ ਵਰਕਰਾਂ ਨੇ ਸਿੱਖ ਭਾਈਚਾਰੇ ਨੂੰ ਆਪਣੇ ਘਰਾਂ ਦੇ ਵਿੱਚ ਰੱਖਿਆ, ਪਨਾਹ ਦਿੱਤੀ, ਲੁਕੋ ਕੇ ਵੀ ਰੱਖਿਆ ਵੀ ਤਾਂ ਜੋ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਉਹਨਾਂ ਨੇ ਕਿਹਾ ਜੀ ਕਿ RSS ਸੇਵਾ ਭਾਵਨਾ ਵਾਲੀ ਧਿਰ ਆ ਤੇ ਇਹਨਾਂ ਦੇ ਵੱਲੋਂ ਵੀ ਸਿੱਖਾਂ ਦੇ ਨਾਲ ਆਪਣਾ ਇਹ ਜੁੜਾਅ ਰੱਖਿਆ ਗਿਆ। ਫਿਰ ਮੋਦੀ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਹੁਣ ਜਿਹੜੇ ਹੜ੍ਹ ਆਏ ਆ ਪੰਜਾਬ ਦੇ ਵਿੱਚ, ਇਹਦੇ ਵਿੱਚ ਵੀ ਸਭ ਤੋਂ ਪਹਿਲਾਂ RSS ਦੇ ਵਰਕਰ ਪਹੁੰਚੇ ਤੇ ਬਈ ਉੱਥੇ ਵੱਧ ਤੋਂ ਵੱਧ ਇਹਨਾਂ ਨੇ ਮਦਦ ਕੀਤੀ ਹੈ ਜੀ।
ਅਨਿਲ ਜੋਸ਼ੀ ਦਲ ਬਦਲ ਗਏ?
ਬਿਲਕੁਲ ਜੀ, ਬਿਲਕੁਲ ਬਦਲ ਗਏ। ਆਪਾਂ ਕੱਲ੍ਹ ਵੀ red FM ਤੇ ਗੱਲ ਕਹੀ ਸੀ ਵੀ ਇਹ ਅੱਜ ਦਾ ਦਿਨ, ਯਾਨੀ ਕਿ ਜਦੋਂ ਆਪਾਂ ਕੱਲ੍ਹ ਗੱਲ ਕਹੀ ਸੀ ਕਿ ਭਾਈ ਮੰਗਲਵਾਰ ਦਾ ਦਿਨ ਉਹਨਾਂ ਦਾ ਅਕਾਲੀ ਦਲ ਦਾ ਤੇ ਬੁੱਧਵਾਰ ਦਾ ਦਿਨ ਇਹਨਾਂ ਦਾ ਕਾਂਗਰਸ ਦਾ ਹੋਊਗਾ, ਤੇ ਅੱਜ ਇਹ ਅਫੀਸ਼ੀਅਲ ਤੌਰ ਦੇ ਉੱਤੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਆ। ਅਨਿਲ ਜੋਸ਼ੀ ਨੇ ਗੱਲ ਕਹੀ ਆ ਕਿ ਭਾਈ ਅਕਾਲੀ ਦਲ ਦੇ ਵਿੱਚ ਮੇਰੇ ਲਈ ਸਭ ਕੁਝ ਠੀਕ ਨਹੀਂ ਸੀ ਤੇ ਮੈਂ ਇਹ ਲੱਗਦਾ ਨਹੀਂ ਸੀਗਾ ਜੀ ਕਿ ਪੰਜਾਬ ਦੀ ਬਿਹਤਰੀ ਲਈ ਕੁਝ ਕਰ ਸਕੂੰਗਾ। ਸੋ ਇਹ ਗੱਲ ਪੱਕੀ ਹੈ ਜੀ ਕਿ 2027 ਦੇ ਲਈ ਤਾਂ ਇਹਨਾਂ ਨੇ ਟਿਕਟ ਦੀ ਗੱਲ ਕੀਤੀ ਹੀ ਹੋਣੀ ਆ। ਇਹਨਾਂ ਨੇ ਤੀਜੀ ਪਾਰਟੀ ਬਦਲੀ ਹੈ, ਬੀਜੇਪੀ ਤੋਂ ਅਕਾਲੀ ਦਲ, ਅਕਾਲੀ ਦਲ ਤੋਂ ਕਾਂਗਰਸ, ਤੇ ਆਪ ਹੀ ਰਹਿ ਗਈ ਜੀ ਹੁਣ ਤਾਂ, ਬਾਕੀ ਤਾਂ ਸਾਰਾ ਕੁਝ ਹੋ ਗਿਆ। ਪਰ ਅਨਿਲ ਜੋਸ਼ੀ ਦੇ, ਕਿਉਂਕਿ ਇਹ ਸਾਬਕਾ ਮੰਤਰੀ ਵੀ ਆ, ਇਹਨਾਂ ਦੇ ਨਾਂ ਦੇ ਨਾਲ ਕੋਈ ਬਹੁਤਾ ਵੱਡਾ ਵਿਵਾਦ ਤਾਂ ਨਹੀਂ ਜੁੜਿਆ, ਪਰ ਜਿਹੜੀਆਂ ਇਹਨਾਂ ਨੇ ਤੀਜੀ ਪਾਰਟੀ ਦੇ ਵਿੱਚ ਆਏ ਆ, ਇਹਦੇ ਕਰਕੇ ਕਈ ਤਰ੍ਹਾਂ ਦੀ ਕਿੰਤੂ ਪਰੰਤੂ ਹੋਈ ਹੈ ਜੀ।
ਟਹਿਣਾ ਜੀ, ਜਿਹੜੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋਈਆਂ ਨੇ ਉਹਦੇ ਬਾਰੇ ਕੀ ਅੰਕੜੇ ਆਏ ਨੇ? 2023 ਤੋਂ ਲੈ ਕੇ 2025 ਤੱਕ ਕਿੰਨੇ ਕਿਸਾਨ ਸਨ ਜਿਹੜੇ ਖੁਦਕੁਸ਼ੀ ਕਰ ਗਏ?
ਸਾਹਿਬ, ਇਹ ਨਾ 2023 ਸਾਲ ਦਾ ਅੰਕੜਾ ਆਇਆ ਜੀ, 2023 ਵਾਲਾ। NCRB ਦੀ ਰਿਪੋਰਟ ਆ, ਜਿਹਨੂੰ ਅਸੀਂ ਕਹਿੰਦੇ ਜੀ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ। ਉਹਦਾ ਅੰਕੜਾ ਸਾਹਮਣੇ ਆਇਆ ਇੱਕ ਸਾਲ ਦਾ, ਸਿਰਫ ਇੱਕ ਸਾਲ ਦਾ, 365 ਦਿਨ ਦਾ, 2023 ਦਾ।
ਇੱਕ ਸਾਲ ਦਾ
ਇਹਦੇ ਵਿੱਚ ਗੱਲ ਦੱਸੀ ਗਈ ਜੀ ਕਿ 2023 ਦੇ ਵਿੱਚ ਭਾਰਤ ਦੇ ਵਿੱਚ ਕੁੱਲ 1,71,418 ਵਿਅਕਤੀਆਂ ਨੇ ਖੁਦਕੁਸ਼ੀ ਕੀਤੀ, ਜਿਹਦੇ ਵਿੱਚੋਂ 1,13,416 ਤਕਰੀਬਨ 66.2% ਜਿਹੜੇ ਲੋਕ ਆ ਖੁਦਕੁਸ਼ੀ ਵਾਲੇ, ਇਹਨਾਂ ਦੀ ਸਾਲਾਨਾ ਆਮਦਨ 1 ਲੱਖ ਰੁਪਏ ਤੋਂ ਘੱਟ ਸੀ।
ਫਿਰ ਇਹ ਗੱਲ ਕਹੀ ਗਈ ਹੈ ਕਿ ਜਿਹੜੀਆਂ ਕੁੱਲ ਖੁਦਕੁਸ਼ੀਆਂ ਕੀਤੀਆਂ, ਇਹਦੇ ਵਿੱਚੋਂ ਖੇਤੀ ਖੇਤਰ ਨਾਲ ਜੁੜੇ ਹੋਏ ਲੋਕਾਂ ਦੀ ਗਿਣਤੀ 10,700 ਸੀ, ਯਾਨੀ ਕਿ 10,700 ਕਿਸਾਨਾਂ ਤੇ ਮਜ਼ਦੂਰਾਂ ਨੇ ਖੁਦਕੁਸ਼ੀ ਕੀਤੀ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਪੰਜਾਬ ਕਤਲਾਂ ਦੇ ਮਾਮਲੇ ਦੇ ਵਿੱਚ 20ਵੇਂ ਨੰਬਰ ਦੇ ਉੱਤੇ ਆ ਤੇ ਯੂਪੀ ਕਤਲਾਂ ਦੇ ਮਾਮਲੇ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆ। ਸਾਈਬਰ ਅਪਰਾਧ ਦੇ ਮਾਮਲੇ ਵਿੱਚ ਮਹਾਰਾਸ਼ਟਰ ਸਭ ਤੋਂ ਮੂਹਰੇ ਹੈ ਜੀ।
ਅੱਛਾ, ਸ਼੍ਰੋਮਣੀ ਕਮੇਟੀ ਨੇ AI ਵਾਲਿਆਂ ਨਾਲ ਕੀਤੀ ਆ ਮੁਲਾਕਾਤ। ਆਰਟੀਫਿਸ਼ੀਅਲ ਇੰਟੈਲੀਜੈਂਸ ਧਰਮ ਪ੍ਰਚਾਰ ਨੂੰ ਕਿਵੇਂ ਪ੍ਰਭਾਵਿਤ ਕਰੇਗੀ, ਇਹ ਦੇਖ ਰਹੇ ਨੇ ਜਾਂ ਕੋਈ ਹੋਰ ਚੀਜ਼ਾਂ ਦੀ ਉਹ ਨੁਕਤਾਚੀਨੀ ਕਰ ਰਹੇ ਨੇ?
ਨਹੀਂ, ਦੇਖੋ ਜੀ, ਗੱਲ ਇਹ ਕਿ ਕਦੇ ਨਾ ਕੋਈ ਕਿਸੇ ਤਰ੍ਹਾਂ ਦੀ ਵੀਡੀਓ ਬਣਾ ਕੇ ਪਾ ਦਿੰਦਾ, ਕਦੇ ਕੋਈ ਕਿਸੇ ਤਰ੍ਹਾਂ ਦੀ ਗੱਲ ਕਰ ਦਿੰਦਾ। ਇਹਦੇ ਉੱਤੇ ਬੜਾ ਦੁੱਖ ਹੁੰਦਾ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਤੇ ਸੱਟ ਵੱਜਦੀ ਆ। ਸੋ ਇਹ ਜਿਹੜੀ ਜਾਣਕਾਰੀ ਤਾਜ਼ਾ ਆਈ ਆ, ਕਿਉਂਕਿ ਪਿਛਲੇ ਦਿਨੀ ਆਪਾਂ ਵੀ ਖਬਰ ਸਾਂਝੀ ਕੀਤੀ ਸੀ red FM ਤੇ ਕਿ ਦਰਬਾਰ ਸਾਹਿਬ ਨੂੰ ਢਹਿੰਦੇ ਦੀ ਵੀਡੀਓ ਪਾਤੀ ਕਿਸੇ ਨੇ ਬਣਾਤੀ ਆ। ਫਿਰ ਦਰਬਾਰ ਸਾਹਿਬ ਦੇ ਵਿੱਚ ਜੰਗਲੀ ਜਾਨਵਰ ਵੜੇ ਫਿਰਦੇ ਆ, ਇਹ ਕਿਸੇ ਨੇ ਵੀਡੀਓ ਪਾਤੀ ਸੀਗੀ। ਸੋ ਇਹਨਾਂ ਗੱਲਾਂ ਦੇ ਕਰਕੇ ਲੋਕਾਂ ਦੇ ਮਨ ਦੇ ਵਿੱਚ ਰੋਸ ਤਾਂ ਪੈਦਾ ਹੁੰਦਾ ਹੀ ਆ। ਜਿਹੜੀ ਤਾਜ਼ਾ ਜਾਣਕਾਰੀ ਆ ਉਹ ਭਾਈ ਇਹ ਆ ਵੀ ਦਰਬਾਰ ਸਾਹਿਬ ਜਾਂ ਸਿੱਖ ਗੁਰੂ ਸਾਹਿਬਾਨ, ਸਿੱਖ ਇਤਿਹਾਸ ਦੇ ਪਾਤਰ ਕਿਸੇ ਦੀ ਵੀ AI ਦੇ ਰਾਹੀਂ ਗਲਤ ਵੀਡੀਓ ਨਾ ਬਣੇ, ਇਹਨੂੰ ਰੋਕਿਆ ਕਿਵੇਂ ਜਾਵੇ, ਇਹਦੇ ਉੱਤੇ ਬਣਦੀ ਕਾਰਵਾਈ ਕਿਵੇਂ ਹੋਵੇ, ਇਹਨੂੰ ਠੱਲ ਕਿਵੇਂ ਪਾਈ ਜਾਵੇ, ਇਹਦੇ ਲਈ ਅੱਜ ਇਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਤੇ ਜਿਹੜੇ ਤਕਨੀਕੀ ਮਾਹਰ ਆ, ਜਿਹੜੇ AI ਦੇ ਮਾਮਲੇ ਦੇ ਤਕਨੀਕੀ ਮਾਹਰ ਆ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਜੀ।
ਤੇ ਡਾਕਟਰ ਧਰਮਵੀਰ ਗਾਂਧੀ ਦੀ ਕੀ ਖਬਰ ਹੈ ਜੀ?
ਡਾਕਟਰ ਗਾਂਧੀ ਅੱਜ ਕਾਫੀ ਤੱਤੇ ਭਾਰੇ ਹੋਏ ਆ ਜੀ ਉਹਨਾਂ ਦੀ, ਕਿਉਂਕਿ ਉਹਨਾਂ ਨੇ ਕਿਹਾ ਵੀ ਸਾਡੀ ਪਾਰਟੀ ਹੈ ਜਿਹੜੀ ਉਹ ਹਾਰੇ ਹੋਇਆਂ ਨੂੰ, ਜਿਹੜੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਇਹਨਾਂ ਨੂੰ ਹਲਕਾ ਇੰਚਾਰਜ ਬਣਾ ਦਿੰਦੀ ਆ। ਇਹਨਾਂ ਨੇ ਅੱਜ ਸੋਸ਼ਲ ਮੀਡੀਆ ਤੇ ਲੰਮੀ ਚੌੜੀ ਪੋਸਟ ਪਾਈ ਆ, ਇਹ ਗੱਲ ਕਹੀ ਹੈ ਵੀ ਤੁਸੀਂ ਇਸ ਤਰੀਕੇ ਦੇ ਨਾਲ ਦਰਜਨਾਂ ਰਾਜਨੀਤਿਕ ਤੌਰ ਤੇ ਹੋਣਹਾਰ ਨੌਜਵਾਨਾਂ ਤੇ ਔਰਤਾਂ ਦੀ ਲੀਡਰਸ਼ਿਪ ਸਮਰੱਥਾ ਨੂੰ ਤਬਾਹ ਕਰਤਾ। ਕਾਂਗਰਸ ਪਾਰਟੀ ਦੇ ਵਿੱਚ ਹਲਕਾ ਇੰਚਾਰਜ ਹੈਗੇ ਕੌਣ ਆ? ਇਹ ਕਿਹੜੇ ਲੋਕ ਆ? ਇਹ ਉਹੀ ਬੰਦੇ ਆ ਜਿਹੜੇ ਵਿਧਾਨ ਸਭਾ ਦੇ ਵਿੱਚ ਪਹੁੰਚਣ 'ਚ ਅਸਫਲ ਰਹੇ ਆ, ਕੁਝ ਦੀ ਜ਼ਮਾਨਤ ਵੀ ਜ਼ਬਤ ਹੋਈ ਆ। ਇਹਨਾਂ ਨੂੰ ਨਿਯੁਕਤ ਕਿਹਨੇ ਕੀਤਾ? ਯਾਨੀ ਕਿ ਇਹਨਾਂ ਨੇ ਆਪਦੀ ਪਾਰਟੀ ਨੂੰ ਦਬਕਾ ਵੀ ਮਾਰਿਆ ਵੀ ਤੁਸੀਂ ਜਿਹਨੂੰ ਬੰਦਾ ਬੰਦਾ ਵੇਖਦੇ ਨਾ ਬੰਦਾ ਵੇਖਦੇ ਆ, ਜਿਹੜੇ ਬੰਦੇ ਥੱਕੇ ਹਾਰੇ ਟੁੱਟੇ ਆ ਉਹ ਤੁਸੀਂ ਪਾਰਟੀ ਦੇ ਵਿੱਚ ਇਸ ਤਰੀਕੇ ਨਾਲ ਮੂਹਰੇ ਕਰ ਦਿੰਦੇ ਆ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਗਰਮ ਆ ਜੀ। ਪੰਜਾਬ ਦੇ ਵਿੱਚ ਅੱਜ ਵੀ 38 39 ਡਿਗਰੀ ਟੈਂਪਰੇਚਰ ਸੀ ਤੇ ਭਲਕ ਨੂੰ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ।